ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਪੋਨਾ ਦੇ ਵਿੱਚ ਪਹੁੰਚ ਰਹੀ ਹੈ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਰਾਜਵੀਰ ਜਵੰਦਾ, ਕੰਵਰ ਗਰੇਵਾਲ ਐਂਬੂਲੈਂਸ ਦੇ ਵਿੱਚ ਨੇ, ਮੂਹਰੇ ਬੈਠੇ ਹੋਏ ਨੇ। ਪਰਿਵਾਰ, ਹਰ ਅੱਖ ਉਹ ਰੋ ਰਹੀ ਹੈ। ਇਸ ਵੇਲੇ ਦੀਆਂ ਤਸਵੀਰਾਂ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਵਾਲੇ ਘਰ, ਜਿਹੜਾ ਹੈ ਪਿੰਡ ਪੋਨਾ ਜਗਰਾਉਂ ਦੇ ਨਜ਼ਦੀਕ ਹੈ, ਉੱਥੇ ਪਹੁੰਚੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਂਬੂਲੈਂਸ ਦੇ ਰਾਹੀਂ ਆਏ ਨੇ। ਮ੍ਰਿਤਕ ਦੇਹ ਜਿਹੜੀ ਆ ਉਹ ਆ ਚੁੱਕੀ ਹੈ ਤੇ ਇਸ ਵੇਲੇ ਦੀਆਂ ਤਸਵੀਰਾਂ ਨੇ ਜਿਹੜੀਆਂ ਪਿੰਡ ਪੋਨਾ ਦੀਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਤੇ ਤਸਵੀਰਾਂ ਪਿੰਡ ਪੋਨਾ ਦੀਆਂ ਨੇਗੀਆਂ। ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਪਹੁੰਚੀ ਹੈ। ਵੱਖ-ਵੱਖ ਕੰਵਰ ਗਰੇਵਾਲ ਇਸ ਐਂਬੂਲੈਂਸ ਦੇ ਫਰੰਟ ਤੇ ਬੈਠੇ ਸੀ, ਆਪਣੇ ਬੇਲੀ ਯਾਰ ਦੋਸਤ ਦੀ ਮ੍ਰਿਤਕ ਦੇਹ ਲੈ ਕੇ ਪਹੁੰਚੇ ਨੇ। ਪਿੰਡ ਜਿਹੜਾ ਧਾਹਾਂ ਮਾਰ ਕੇ ਰੋ ਰਿਹਾ ਹੈ। ਘਰ ਦੇ ਵਿੱਚ ਹਰ ਇੱਕ ਅੱਖ ਜਿਹੜੀ ਆ ਉਹ ਨਮ ਹੈ। ਕੋਈ ਦੂਰੋਂ ਹੈ, ਕੋਈ ਨੇੜਿਓਂ ਹੈ। ਰਾਜਵੀਰ ਜਵੰਦਾ ਲਗਭਗ ਸਾਰੇ ਪੰਜਾਬੀਆਂ ਦਾ ਹੋ ਚੁੱਕਿਆ ਸੀ। ਉਹ ਕਿਸੇ ਇੱਕ ਪਿੰਡ ਦਾ ਨਹੀਂ ਸੀ, ਉਹ ਕਿਸੇ ਇੱਕ ਪਰਿਵਾਰ ਦਾ ਨਹੀਂ ਸੀ। ਰਾਜਵੀਰ ਜਵੰਦਾ ਹਰ ਇੱਕ ਪੰਜਾਬੀ ਦਾ ਸੀਗਾ। ਹਰ ਇੱਕ ਪੰਜਾਬੀ ਉਹਨੂੰ ਪਿਆਰ ਕਰਦਾ ਸੀ, ਹਰ ਇੱਕ ਪੰਜਾਬੀ ਨੂੰ ਉਹ ਚਾਹੁੰਦਾ ਸੀਗਾ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਰਾਹੀਂ ਕੈਮਰੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਗਗਨ ਨੇ ਮੇਰੇ ਨਾਲ ਸਹਿਯੋਗੀ, ਉਹਨਾਂ ਨੂੰ ਪੇਸ਼ਕਸ਼ ਕਰੂੰਗਾ ਕਿ ਉਹ ਤਸਵੀਰਾਂ ਦਿਖਾਉਣ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਰਾਜਵੀਰ ਜਵੰਦਾ ਦੇ ਘਰ ਦੇ ਬਾਹਰ ਦੀਆਂ ਨੇ। ਬਹੁਤ ਗਮਗੀਨ ਮਾਹੌਲ ਹੈ ਇਸ ਸਮੇਂ, ਇਸ ਸਮੇਂ ਗਮਗੀਨ ਮਾਹੌਲ ਹੈ। ਪਰਿਵਾਰ, ਹਰ ਪੰਜਾਬੀ ਦੇ ਲਈ ਇਹ ਦੁੱਖ ਦੀ ਘੜੀ ਹੈ। ਰਾਜਵੀਰ ਜਵੰਦੇ ਨੇ ਆਪਣੀ ਸਟੇਜ ਦੀ ਕਲਾਕਾਰੀ, ਗਾਇਕੀ ਦੇ ਰਾਹੀਂ ਹਰ ਪੰਜਾਬੀ ਦੇ ਦਿਲ ਵਿੱਚ ਆਪਣੀ ਥਾਂ ਬਣਾਈ ਹੈ। ਹਰ ਕੋਈ ਚਾਹੁੰਦਾ ਹੈ ਕਿ ਰਾਜਵੀਰ ਜਵੰਦਾ ਦੇ ਇਹ ਆਖਰੀ ਪਲ, ਜਿਹਨੂੰ ਉਹ ਪਿਆਰ ਕਰਦੇ ਸੀ, ਜਿਹਨੂੰ ਉਹ ਸਟੇਜਾਂ ਤੇ ਨੱਚਦਾ ਗਾਉਂਦਾ, ਉਹਨਾਂ ਦੇ ਵਿਆਹ ਸ਼ਾਦੀਆਂ ਦੇ ਸਮਾਗਮਾਂ ਨੂੰ ਚਾਰ ਚੰਨ ਲਾਉਂਦਾ ਦੇਖਦੇ ਸਨ, ਉਹਨਾਂ ਦੇ ਉਸ ਵਿਅਕਤੀ ਨੇ ਜਿਨ੍ਹਾਂ ਦੇ ਹਜ਼ਾਰਾਂ ਹੀ ਘਰਾਂ 'ਚ ਖੁਸ਼ੀਆਂ ਪਹੁੰਚਾਈਆਂ, ਬਹੁਤ ਵਿਲੱਖਣ ਗਾਣੇ, ਮੇਰਾ ਦਿਲ ਕਰੇ ਮੈਂ ਸਕੂਨ ਨਾਲ ਸਕੂਨ ਰੱਖ ਦੇਵਾਂ ਤਾਂ ਵਰਗੇ ਬਹੁਤ ਅਹਿਮ ਜਿਹੜੇ ਗਾਣੇ ਸੀ ਹਰ ਪੰਜਾਬੀ ਦੇ ਲਈ। ਉਹ ਹਰ ਉਹ ਸਟੇਜ ਯਾਦ ਕਰਦੀ ਹੋਊਗੀ ਜਿੱਥੇ ਰਾਜਵੀਰ ਜਵੰਦਾ ਨੇ ਕਦੇ ਖਾੜਾ ਲਾਇਆ ਹੋਵੇਗਾ, ਕਦੇ ਜਿਹੜਾ ਉਹ ਖੁਸ਼ੀਆਂ ਸਾਂਝੀਆਂ ਕਰਾਈਆਂ ਹੋਣਗੀਆਂ ਕਿਸੇ ਪਰਿਵਾਰ ਦੀਆਂ। ਬੜੇ ਅਹਿਮ ਪਲ ਨੇ। ਕੰਵਰ ਗਰੇਵਾਲ ਐਂਬੂਲੈਂਸ ਦੇ ਮੂਹਰਲੀ ਸੀਟ ਤੇ ਸੀ, ਭਾਵੁਕ ਨਜ਼ਰ ਆਉਂਦੇ ਸੀ, ਗਮਗੀਨ ਨਜ਼ਰ ਆਉਂਦੇ ਸੀ। ਚਿਹਰੇ ਤੇ ਕੋਈ ਐਸਾ ਖਾਸ ਭਾਵ ਹੈ ਜਿਹੜਾ ਉਹ ਨਜ਼ਰ ਨਹੀਂ ਸੀ ਆਉਂਦਾ। ਤਾਂ ਇਸ ਵੇਲੇ ਤਸਵੀਰਾਂ ਪਿੰਡ ਪੋਨਾ ਦੀਆਂ, ਜਿੱਥੇ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਪਹੁੰਚ ਚੁੱਕੀ ਹੈ।
ਤਾਂ ਤੁਸੀਂ ਦੇਖ ਸਕਦੇ ਹੋ, ਹਰ ਪਿੰਡ ਵਾਲੇ ਪ੍ਰਬੰਧ ਕਰਨ ਦੇ ਲਈ ਜ਼ਿੰਮੇਵਾਰ ਨੇ, ਉਹਨਾਂ ਨੇ ਪ੍ਰਬੰਧ ਕੀਤੇ ਨੇ। ਪਰਿਵਾਰ ਗਮਜ਼ਦਾ ਸੀ, ਸਕੇ ਸੰਬੰਧੀ ਇਕੱਠੇ ਹੋਏ, ਸਕੇ ਸੰਬੰਧੀਆਂ ਦੇ ਵੱਲੋਂ ਜਿਹੜਾ ਉਹ ਕੀਤਾ ਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਲਗਾਤਾਰ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਇਹ ਉਸ ਗਮਗੀਨ ਮਾਹੌਲ ਦੀਆਂ ਨੇ, ਜਿਹੜਾ ਮਾਹੌਲ ਗਰਮ ਹੋਇਆ ਉਸ ਮਾਹੌਲ ਦੀਆਂ, ਜਿਹੜਾ ਮਾਹੌਲ ਲਗਾਤਾਰ 11 ਦਿਨਾਂ ਤੋਂ ਇਸ ਉਡੀਕ 'ਚ ਸੀ, ਅਰਦਾਸਾਂ ਸੀ, ਬੇਨਤੀਆਂ ਸੀ, ਦੁਆਵਾਂ ਸੀ, ਪ੍ਰਾਰਥਨਾਵਾਂ ਸੀ ਕਿ ਰਾਜਵੀਰ ਜਵੰਦਾ ਹੱਸਦਾ ਖੇਡਦਾ ਆਪਣੇ ਮਾਪਿਆਂ, ਆਪਣੇ ਬੱਚਿਆਂ ਦੇ ਵਿੱਚ ਜਾਵੇ, ਆਪਣੇ ਘਰ ਜਾਵੇ। ਪਰ ਕਿਸਮਤ ਜਾਂ ਉਸ ਕਰਤਾ ਨੂੰ ਕੁਝ ਹੋਰ ਮਨਜ਼ੂਰ ਸੀ। ਜਿੰਨੇ ਜਿੰਨੇ ਸਾਹ ਲਿਖੇ ਸੀ ਰਾਜਵੀਰ ਜਵੰਦਾ ਦੇ, ਆਖਿਰਕਾਰ ਉਨੇ ਸਾਹ ਸਮੇਟਦਿਆਂ ਹੋਇਆਂ ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਇਹ ਇੱਕ ਅਹਿਮ ਗੱਲ ਹੋ ਸਕਦੀ ਸੀ ਰਾਜਵੀਰ ਜਵੰਦਾ ਦੇ ਲਈ। ਉਹਨਾਂ ਦਾ ਕੈਰੀਅਰ ਇਸ ਸਮੇਂ ਪੀਕ ਤੇ ਸੀ। ਉਹ ਆਪਣੇ ਕਲਾਕਾਰੀ ਦੇ ਜੀਵਨ ਦੇ ਵਿੱਚ ਬਹੁਤ ਅਹਿਮ ਸਥਾਨ ਤੇ ਜਾ ਚੁੱਕੇ ਸੀ। ਆਪਣੇ ਇਸ ਸਥਾਨ ਤੇ ਜਾਣ ਦੇ ਲਈ ਉਹਨਾਂ ਨੇ ਬੜੀ ਘਾਲਣਾ, ਬੜੀ ਸ਼ਿੱਦਤ ਦੇ ਨਾਲ ਕੰਮ ਕੀਤਾ, ਸੰਘਰਸ਼ ਕੀਤਾ। ਵਿਦਿਆਰਥੀ ਜੀਵਨ ਤੋਂ ਲੈ ਕੇ, ਯੂਨੀਵਰਸਿਟੀ ਤੋਂ ਲੈ ਕੇ ਸਟੇਜ ਤੱਕ ਪਹੁੰਚਣਾ ਕੋਈ ਸੌਖੀ ਮੋਟੀ ਗੱਲ ਨਹੀਂ ਸੀ। ਤਾਂ ਇਸ ਵੇਲੇ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਲਈ, ਹਰ ਪੰਜਾਬੀ ਦੇ ਲਈ, ਮੈਂ ਇਕੱਲਾ ਪਰਿਵਾਰ ਤਾਂ ਚਲੋ ਪਰਿਵਾਰ ਦੇ ਲਈ ਤਾਂ ਦੁੱਖ ਸਹਿ ਹੁੰਦਾ ਸਾਡੇ ਵਰਗੇ ਗੱਲਾਂ ਕਰਕੇ, ਜਾਂ ਫਿਰ 2 ਦਿਨ ਰੋ ਕੇ ਚੁੱਪ ਕਰ ਜਾਣਗੇ। ਪਰਿਵਾਰ ਨੂੰ ਰਾਜਵੀਰ ਜਵੰਦਾ ਸਹਿ ਸਹਿ ਕਰਦਿਆਂ ਯਾਦ ਆਉਣਗੇ। ਉਹਨਾਂ ਲਈ ਇਹ ਪਲ ਬੜੇ ਗਮਗੀਨ ਹੁੰਦੇ ਨੇ, ਬੜੇ ਔਖੇ ਹੁੰਦੇ ਨੇ ਆਪਣੇ ਆਪ ਦੇ ਵਿੱਚ। ਉਸ ਬੱਚਿਆਂ ਦੇ ਲਈ ਜਿਨ੍ਹਾਂ ਨੇ ਹਜੇ ਬਾਪ ਦਾ ਨਿੱਘ ਮਾਣਨਾ ਸੀ, ਉਹਨਾਂ ਨੇ ਵੱਡੇ ਹੋਣਾ ਸੀ, ਰਾਜਵੀਰ ਜਵੰਦਾ ਨੇ ਉਹਨਾਂ ਦੇ ਕਾਰ ਵਿਹਾਰ ਕਰਨੇ ਸੀ।